ਹਾਂਜੀ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਾਰੇ ਤੁਸੀਂ ਠੀਕ ਹੋਵੋਗੇ। ਸੋ ਤੁਹਾਨੂੰ ਇੱਕ ਗੱਲ ਸੁਣਾਉਣ ਲੱਗੇ ਆਂ ਵੀ ਜਿਸ ਤਰ੍ਹਾਂ ਕੋਈ ਬੰਦਾ ਪਿੰਡ ਦੇ ਵਿੱਚ ਟੌਟ ਹੋਵੇ, ਕੋਈ ਮੁਖਬਰ ਹੋਵੇ ਪੁਲਿਸ ਦਾ, ਤੇ ਜਾਂ ਕੋਈ ਚੁਗਲਖੋਰ, ਜਿਵੇਂ ਵੀ ਇੱਕ ਦੂਜੇ ਨੂੰ ਲਾਹ ਪਾ ਲੂਤੀ ਲਾ ਦਿੱਤੀ, ਉੱਧਰੋਂ ਲਾਈ ਉੱਧਰ ਭਜਾਈ, ਇਹੋ ਜਿਹੇ ਬੰਦੇ ਦੀ ਗੱਲ ਏ ਵੀ ਉਹ ਬੰਦਾ ਸਾਰੇ ਪਿੰਡ ਨੂੰ ਬੜਾ ਦੁਖੀ ਕਰਦਾ ਸੀ ਤੇ ਸਾਰੇ ਪਿੰਡ ਨੂੰ ਲੜਾਉਂਦਾ ਸੀ। ਇੱਕ ਘਰ ਸੀ ਜਿਹੜਾ ਉਹਦੇ ਤੋਂ ਬਚਿਆ ਸੀ ਤੇ ਉਹ ਬੰਦੇ ਨੇ ਬੜਾ ਜ਼ੋਰ ਲਾਇਆ, ਪਰ ਉਹਨਾਂ ਦੇ ਸਿਆਣਿਆਂ ਨੇ ਆਖਿਆ ਵੀ ਤੁਸੀਂ ਨਾ ਜੋ ਮਰਜ਼ੀ ਕਰ ਲਓ, ਪਰ ਇਹ ਬੰਦੇ ਦੇ ਤੁਸੀਂ ਮਤਲਬ ਆਖੇ ਨਹੀਂ ਲੱਗਣਾ, ਇਹਦੀ ਗੱਲ ਨਹੀਂ ਮੰਨਣੀ, ਭਾਵੇਂ ਇਹ ਸੱਚਾ ਵੀ ਕਿਉਂ ਨਾ ਹੋਵੇ। ਚਲੋ ਜੀ, ਉਹਨਾਂ ਦੇ ਬੱਚਿਆਂ ਨੇ ਗੱਲ ਗੱਲ ਸਮਝ ਲਈ। ਉਹਨੇ ਜਦੋਂ ਵੀ ਕੋਈ ਗੱਲ ਕਰਨੀ, ਪਰ ਉਹਨਾਂ ਨੇ ਉਹਦੇ ਆਖੇ ਨਾ ਲੱਗਣਾ। ਪਰ ਉਹ ਬੰਦੇ ਨੇ ਸੋਚਿਆ ਵੀ ਹੁਣ ਮੈਂ ਇਹਨਾਂ ਨੂੰ ਕਿਹੜੇ ਹਿਸਾਬ ਦੇ ਨਾਲ ਫਸਾਵਾਂ। ਸੋ ਇੱਕ ਉਹਦਾ ਸਮਾਂ ਹੌਲੀ ਹੌਲੀ ਅੰਤ ਸਮਾਂ ਆ ਗਿਆ ਤੇ ਉਹਨੇ ਇਹ ਸੋਚਿਆ ਵੀ ਹੁਣ ਮੈਂ ਉਹਨੂੰ ਮਤਲਬ ਡਾਕਟਰਾਂ ਨੇ ਜਵਾਬ ਦੇ ਤਾ ਵੀ ਹੁਣ ਤੂੰ ਵੱਧ ਤੋਂ ਵੱਧ ਥੋੜ੍ਹੇ ਦਿਨ ਕੱਢੇਗਾ, ਤੇ ਉਹਨਾਂ ਦੇ ਬੱਚਿਆਂ ਨੇ ਕਿਹਾ ਵੀ ਕਿ ਸੇਵਾ ਇਹਦੀ ਕਰ ਲਓ। ਤੇ ਉਹ ਘਰੇ ਆ ਕੇ ਉਹਨੂੰ ਇਹ ਫਿਕਰ ਨਹੀਂ ਵੀ ਮੈਂ ਹੁਣ ਮਰ ਜਾਣਾ, ਉਹਨੂੰ ਇਹ ਫਿਕਰ ਸੀ ਕਿ ਮੈਂ ਇਹ ਜਿਹੜਾ ਘਰ ਮੇਰੇ ਤੋਂ ਬਚਿਆ ਤੇ ਵੀ ਇਹਨੂੰ ਮੈਂ ਕਿਵੇਂ ਫਸਾਵਾਂ। ਸੋ ਭਰਾਵੋ, ਫਿਰ ਉਹਨੇ ਦਿਮਾਗ ਲਾਇਆ। ਦਿਮਾਗ ਲਾ ਕੇ ਤੇ ਇੱਕ ਦਿਨ ਉਹਨੇ ਕੀ ਕੀਤਾ ਵੀ ਉਹਨਾਂ ਨੂੰ ਸੱਦ ਲਿਆ ਤੇ ਆਖਿਆ ਵੀ ਭਰਾਓ, ਮੈਂ ਨਾ ਮਾਫੀ ਮੰਗਦਾ ਤੁਹਾਡੇ ਸਾਰਿਆਂ ਤੋਂ ਵੀ ਜਿਹੜਾ ਮੈਂ ਲੋਕਾਂ ਨਾਲ ਮਤਲਬ ਗਲਤ ਕਰਦਾ ਰਿਹਾ, ਟੌਟੀ ਕਰਦਾ ਰਿਹਾ, ਲੋਕਾਂ ਨੂੰ ਉਂਗਲ ਉੱਧਰ ਲਾ ਤੀ, ਇੱਧਰ ਭਜਾ ਤੀ, ਉਹਦੇ ਲਈ ਮੈਂ ਮਾਫੀ ਮੰਗਦਾ ਤੇ ਤੁਹਾਡੇ ਤੋਂ ਵੀ ਚਲੋ ਭਰਾਓ ਮੈਂ ਮਾਫੀ ਮੰਗਦਾ, ਤੇ ਪਰ ਮੇਰੀ ਇੱਕ ਆਖਰੀ ਇੱਛਾ ਤੇ ਜਿਹੜੀ ਤੁਸੀਂ ਮੇਰੀ ਪੂਰੀ ਕਰ ਦਿਆ ਜੇ। ਚਲੋ ਉਹਨਾਂ ਦੇ ਮਨ 'ਚ ਆਈ ਵੀ ਠੀਕ ਹੈ, ਬੰਦੇ ਨੂੰ ਪਛਤਾਵਾ ਤੇ ਆਪਾਂ ਇਹਦੇ ਆਖਰੀ ਇੱਛਾ ਇਹਦੀ ਪੂਰੀ ਕਰ ਦਿਆਂਗੇ। ਤੇ ਉਹਨੇ ਆਖਿਆ ਵੀ ਹਾਂ ਵੀ ਦੱਸ ਤੂੰ। ਉਹ ਆਂਹਦਾ ਵੀ ਜਦੋਂ ਮੈਂ ਮਰਿਆ ਨਾ ਤੇ ਤੁਸੀਂ ਮੇਰੇ ਮੂੰਹ ਦੇ ਵਿੱਚ ਕਿੱਲਾ ਗੱਡ ਦਿਆ ਜੇ। ਉਹਨਾਂ ਨੇ ਆਖਿਆ ਵੀ ਹਾਂ, ਇਹਦਾ ਮਤਲਬ ਇਹ ਆ ਵੀ ਇਹ ਕਿੱਲਾ ਗੱਡਣ ਦਾ ਵੀ ਲੋਕਾਂ ਨੂੰ ਪਤਾ ਲੱਗੇ ਵੀ ਇਹ ਭੈੜੀ ਜ਼ਬਾਨ ਨਾਲ ਲੋਕਾਂ ਦਾ ਨੁਕਸਾਨ ਕਰਦਾ ਰਿਹਾ। ਠੀਕ ਹੈ ਜੀ। ਉਹ ਜਦੋਂ ਦਾ ਅੰਤ ਸਮਾਂ ਆਇਆ, ਮਰ ਗਿਆ, ਤੇ ਉਹਨਾਂ ਚਾਰਾਂ ਪੰਜਾਂ ਜਣਿਆਂ ਆਣ ਕੇ ਤੇ ਉਹਦੇ ਮੂੰਹ ਦੇ ਵਿੱਚ ਕਿੱਲਾ ਠੋਕਤਾ।
ਤੇ ਕਿੱਲਾ ਠੋਕ ਕੇ ਘਰੇ ਚਲੇ ਗਏ। ਉਸ ਤੋਂ ਬਾਅਦ ਫਿਰ ਲੋਕ ਅਸਕਰ ਸਾਰੇ ਇਕੱਠੇ ਹੋਣੇ ਹੀ ਸੀ ਤੇ ਉਹ ਪੁਲਿਸ ਦਾ ਵੀ ਬੇਲੀ ਸੀ, ਟੌਟੀ ਕਰਦਾ ਸੀਗਾ। ਤੇ ਜਦੋਂ ਪੁਲਿਸ ਆਈ ਉਹਨਾਂ ਦੇ ਘਰੇ ਤੇ ਉਹਨਾਂ ਵੇਖਿਆ ਤੇ ਇਹਦੇ ਤਾਂ ਮੂੰਹ ਦੇ ਵਿੱਚ ਕਿੱਲਾ ਗੱਡਿਆ, ਤੇ ਕਿਉਂ ਗੱਡਿਆ? ਤੇ ਉਹਨਾਂ ਨੇ ਉਹ ਬੋਲ ਪਏ, ਜੀ ਇਹ ਤਾਂ ਅਸੀਂ ਗੱਡਿਆ ਸੀ, ਇਹਨੇ ਆਖਿਆ ਸੀਗਾ। ਉਹਨਾਂ ਨੇ ਚੱਕਿਆ ਉਹਨਾਂ ਚਾਰਾਂ ਪੰਜਾਂ ਨੂੰ ਤੇ ਜਾ ਕੇ ਥਾਣੇ ਸੁੱਟਿਆ। ਤੇ ਲਓ ਜੀ ਭਰਾਓ, ਜਾਂਦਾ ਜਾਂਦਾ ਤੇ ਉਹਨਾਂ ਚਾਰਾਂ ਪੰਜਾਂ ਨੂੰ ਵੀ ਲੈ ਗਿਆ। ਇਹੋ ਜਿਹੇ ਬੰਦੇ ਮਰਦੇ ਮਰਦੇ ਵੀ ਚਾਰਾਂ ਪੰਜਾਂ ਨੂੰ ਲੈ ਜਾਂਦੇ ਨੇ। ਸੋ ਭਰਾਓ, ਜੇ ਗੱਲ ਚੰਗੀ ਲੱਗੀ ਤੇ ਸ਼ੇਅਰ ਲਾਈਕ ਜ਼ਰੂਰ ਕਰਿਆ ਜੇ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ।